ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm house.
ਅਸੀਂ ਰੋਜ਼ ਸਾਗ ਬਣਾਉਂਦੇ ਆ।
ਹਾਂਜੀ, ਮੈਂ ਉਮੀਦ ਰੱਖਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਸਵੇਰੇ ਸਵੇਰੇ ਧਰ ਲਿਆ ਸਾਗ। ਇਹ ਸਾਗ
ਅਸੀਂ ਨਹੀਂ ਖਾਣਾ ਹੈਗਾ।
ਇਹ ਅਸੀਂ ਧਰਿਆ ਉੱਥੇ ਗੁਰਦੁਆਰਾ ਸਾਹਿਬ ਵਾਸਤੇ। ਉੱਥੇ ਮਾਮਾ ਜੀ ਜਾਂਦੇ ਨੇ ਨਾ, ਅਨੰਦਪੁਰ ਸਾਹਿਬ ਰਹਿੰਦੇ ਨੇ ਜੀ ਉਹ, ਤਾਰਾਗੜ੍ਹ ਸਾਹਿਬ ਗੁਰਦੁਆਰਾ, ਤੇ ਉੱਥੇ ਉਹਨਾਂ ਵਾਸਤੇ ਫਿਰ ਆਪਾਂ ਉਰੋਂ ਬਣਾ ਕੇ ਸਾਗ ਦੇ ਰਹੇ ਹਾਂ। ਆ ਦੇਖੋ, ਸਵੇਰੇ ਸਵੇਰੇ ਤੋੜ ਲਿਆ, 9 ਵਜੇ ਨੂੰ ਧਰਤਾ ਤੇ ਅਸੀਂ ਸਾਗ, ਬਸ ਰਿੱਝਿਆ ਪਿਆ। ਇੱਧਰ ਮੈਨੇ ਮੱਕੀ ਦਾ ਆਟਾ ਵੀ ਛਾਣ ਲਿਆ, ਬਸ ਹੁਣ ਉਹ ਕਰਦੇ ਆ। ਅੱਜ ਅਸੀਂ ਥੋੜ੍ਹੇ ਜਿਹੇ ਕੰਮ ਕਾਰ ਪਿੱਛੇ ਲੇਟ ਹੋ ਗਏ ਸੀ। ਮੈਂ ਅੰਦਰੋਂ ਸੁੰਮਰ ਕੇ ਹੁਣ ਆਈ ਹਾਂ, 11 ਵੱਜ ਗਏ ਨੇ ਤਾਂ ਕਰਕੇ। ਹਾਂਜੀ ਹਾਂ, ਬਾਕੀ ਸਾਡੀ ਪਿਛਲੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਐਵੇਂ ਤੁਸੀਂ ਸਾਡੇ ਅਗਲੇ ਵਲੌਗਸ ਨੂੰ ਪਿਆਰ ਦਿੰਦੇ ਰਹੋ। ਬਾਕੀ ਚੈਨਲ ਦੇ ਨਾਲ ਜ਼ਰੂਰ ਜੁੜ ਕੇ ਰਹੋ। ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਨਾ ਕਰਨਾ ਭੁੱਲਿਓ। ਆਹ ਦੇਖੋ, ਉਹ ਕਿਵੇਂ ਮੇਰੇ ਕੰਨੀ ਦੇਖ ਰਹੀ ਹੈ ਅੱਜ। ਕੀ ਹੋ ਗਿਆ? ਤੇ ਬਾਕੀ ਬਸ ਹੁਣ ਆਪਾਂ ਕਰੀਏ ਆਪਣਾ ਮਾਰਨਿੰਗ 'ਚ ਆਪਣਾ ਵਲੌਗ ਨੂੰ ਸ਼ੁਰੂ। 11 ਵੱਜ ਗਏ ਨੇ, ਕਿਉਂਕਿ ਸਵੇਰੇ ਕੰਮ ਥੋੜ੍ਹੀ ਜ਼ਿਆਦਾ ਸੀ, ਕੰਮ ਜ਼ਿਆਦਾ ਸੀਗੇ, ਕਿਉਂਕਿ ਅੱਜ ਫਿਰ ਅਸੀਂ ਨੇ ਉਹ ਵੀ ਬਣਾਈਆਂ ਸੀਗੀਆਂ ਨਾਲ ਮੂਲੀਆਂ ਵਾਲੀਆਂ ਰੋਟੀਆਂ। ਫਿਰ ਮੂਲੀਆਂ ਮੇਰੇ ਮਾਮਾ ਜੀ ਨੇ ਛਿੱਲੀ, ਉਹਨਾਂ ਨੇ ਕੱਦੂਕਸ਼ ਕੀਤਾ, ਫਿਰ ਮੈਂ ਮੂਲੀਆਂ ਵਾਲੀਆਂ ਰੋਟੀਆਂ ਲਾਈਆਂ। ਆ ਵੀ ਅੱਜ ਜਗ੍ਹਾ ਜੀ ਸਾਫ਼ ਕਰਤੀ, ਬਸ ਤੂੜੀ ਚੱਕੀ ਗਈ। ਹੁਣ ਸਾਡਾ ਸਾਰੀ ਜਗ੍ਹਾ ਚੱਕ ਸਾਫ਼ ਹੋ ਜੂਗੀ। ਬਸ ਇੱਕ ਵਾਰ ਮਸ਼ੀਨ ਵਿਕ ਜਾਵੇ, ਫਿਰ ਅਸੀਂ ਆਹ ਸਾਰਾ ਚੱਕ ਦੇਣਾ ਸਮਾਨ ਉਰੋਂ, ਆਹ ਸਾਰਾ ਸਾਫ਼ ਕਰਕੇ ਉਰੇ ਅਸੀਂ ਖੜਾਇਆ ਕਰਾਂਗੇ ਗੱਡੀਆਂ, ਟਰੈਕਟਰ। ਇੱਧਰ ਵੀਰ ਜੀ ਹੋਣੀ, ਮੇਰੇ ਦੂਜੇ ਬੜੇ ਵੀਰੇ ਹੋਣੀ, ਇੱਧਰੋਂ ਘਰ ਬਣਾ ਰਹੇ ਨੇ। ਫਿਰ ਉਹ ਕਹਿੰਦੇ ਵੀ ਸਾਡਾ ਟਰੈਕਟਰ ਵਗੈਰਾ ਇੱਧਰ ਖੜਾ ਦਿਓ। ਹੁਣ ਆਪਾਂ ਇੱਧਰ ਖੜਾਵਾਂਗੇ ਜਦ ਤੱਕ ਉਹਨਾਂ ਦਾ ਘਰ ਨਹੀਂ ਪੈਂਦਾ। ਆਪਾਂ ਉਹ ਘਰ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਵਾਂਗੇ। ਚਲੋ, ਹੁਣ ਆਹ ਸਫਾਈ ਚੱਲ ਰਹੀ ਹੈ ਇਹਦੀ, ਹਨਾ?
ਉਹ ਇੱਥੇ ਨਾ ਮਿੱਟੀ ਚੂਹੀਆਂ ਨੇ ਕੱਢੀ ਹੋਈ ਆ, ਕੁਛ ਮੈਂ ਪਾਤਾ ਤੇ ਕੰਕਰੀਟ ਜੀ। ਇੱਥੋਂ ਨੂੰ ਪੱਟ ਪਟਾ ਕੇ ਸਮਾਰ ਕੇ ਇੱਟਾਂ ਜਿਹੀਆਂ ਲਾ ਦਾਂਗੇ, ਫਿਰ ਉੱਪਰ ਘੋਲ ਜਿਹਾ ਪਾ ਦਾਂਗੇ।
ਕਿਹਨੂੰ ਜੀ?
ਉਹ ਪਈ ਆਪਣੇ।
ਕਿਆ?
ਜੀਰੀ। ਚਲੋ, ਉਹ ਵੀ ਵਿਹਲਾ ਕਰ ਲਾਂਗੇ।
ਆ ਤਾਂ ਸਾਰਾ ਨਾ ਇੱਕ ਵਾਰ
ਕੱਪੜਿਆਂ ਨੂੰ ਤਾਂ ਉਹ ਵੀ ਟਾਪਾ ਠੀਕ ਆ, ਛੋਟਾ, ਧੋ ਕੇ ਸਮਾਰ ਕੇ।
ਹਾਂਜੀ।
ਇੰਨੇ ਕਿੰਨੇ ਕੁ ਹੁੰਦੇ ਆ।
ਸਹੀ ਗੱਲ ਹੈ।
ਹਲੇ ਉਹ ਕੱਪੜੇ ਪਾਉਣੇ ਨੇ ਸੁੱਕਣੇ।
ਪਾਉਂਦੀ ਆ, ਮੈਂ ਪਾ ਦਿੰਦੀ ਹਾਂ, ਹੁਣੇ ਪਾ ਦਿੰਦੀ ਹਾਂ। ਹਜੇ ਉਹ ਪਾਣੀ ਹੈਗਾ ਉਹ ਚ, ਸਾਗ ਜਿਹੇ ਚ, ਮਾੜਾ ਜਿਹਾ ਹੋ ਜਾਵੇ ਹੋਰ।
ਕੀ?
ਪਾਣੀ ਉੜ ਜਾਵੇ ਸਾਗ ਚੋਂ।
ਕੱਪੜੇ ਪਾ ਦਿੰਦੇ ਆ।
ਹਾਂਜੀ।
ਉਹ ਵਾਹਿਗੁਰੂ।
ਚਲੋ ਜੀ।
ਚੱਲਦੀ ਆ ਕਾਰ।
ਕਾਰ ਸੇਵਾ ਚੱਲ ਰਹੀ ਹੈ ਇੱਧਰ।
ਲੈ ਹੋਰ ਤਸਲਾ ਲਿਆਵਾਂ, ਮੈਂ ਚੱਕ ਲੈਂਦੀ ਆ।
ਆ ਕਿੱਡਾ ਬੜਾ ਹੈ।
ਹਲ ਤਾਂ ਉਹ ਪਿਆ ਗੋਹੇ ਵਾਲਾ ਸਾਫ਼ ਕਰਨਾ।
ਕਿਹੜਾ? ਉਹ ਵੀ ਹੈ ਨਾ।
ਜੀ ਇੱਧਰ ਸਾਗ ਠੰਡਾ ਹੋ ਰਿਹਾ ਜੀ। ਦੁਪਹਿਰ ਦਾ ਟਾਈਮ ਹੋ ਗਿਆ ਸੀ ਤੇ ਦੁਪਹਿਰੇ ਆਪਾਂ ਨੇ ਧਰ ਲਈ ਚਾਹ। ਇੱਧਰ ਮੈਂ ਤਵਾ ਧਰਿਆ, ਮੈਂ ਕਿਹਾ ਪਰੌਂਠੇ ਜਿਹੇ ਨੇ ਗਰਮ ਕਰ ਦਿੰਦੀ ਹਾਂ। ਹਾਂਜੀ ਮਾਮਾ ਜੀ, ਆ ਮੇਰੀ ਗਰਮ ਹੋ ਗਈ। ਕੜਛੀ ਜਿਹੀ ਨਾ ਮਲਾਈ ਤਾਰਨ ਵਾਸਤੇ ਪਾਈ ਸੀ, ਫਿਰ ਇਹ 'ਚ ਮਲਾਈ ਲੱਗੀ ਰਹਿ ਜਾਂਦੀ, ਫਿਰ ਮੈਂ ਵਿੱਚ ਪਾ ਦਿੰਦੀ ਹੁੰਦੀ ਹਾਂ। ਬਾਕੀ ਦੇਖਦੇ ਹਾਂ ਬਾਹਰ ਕੀ ਕਰ ਰਹੇ ਨੇ। ਮੰਮਾ ਹਜੇ ਉਹ ਆਦਾ ਕੱਟ ਕੇ ਹਟੇ ਨੇ, ਆਦੇ ਦਾ ਅਚਾਰ ਪਾਵਾਂਗੇ, ਆਦੇ ਦਾ ਅਚਾਰ ਪਾਵਾਂਗੇ ਜੀ।
ਥੋੜਾ ਪਾ ਕੇ।
ਚਲੋ।
ਵੀਰ ਤਾਂ ਹੱਸ।
ਓ ਜੀ, ਜੇ ਮੈਂ ਕੁਛ ਮੰਗਾ ਲਾਂ, ਪੈਸੇ ਨਹੀਂ, ਮੇਰੇ ਫੋਨ ਵਾਸਤੇ ਪੈਸੇ ਨਹੀਂ, ਫੋਨ ਦੇ ਕੈਮਰੇ ਵਾਸਤੇ ਪੈਸੇ ਆ ਗਿਆ। ਦੇਖੋ।
ਮੇਰੇ ਵਾਸਤੇ ਵੀ ਕੁਛ ਨਹੀਂ।
ਹਾਂ, ਅਸੀਂ ਸੂਟ ਮੰਗ ਲਈਏ, ਇੰਨਾ ਗਾਹ ਪੈ ਜਾਂਦਾ ਨਾ। ਦੇਖੋ ਜੀ, ਅੱਜ ਕੈਮਰਾ ਲਿਆਂਦਾ।
ਮੰਗਦੀਆਂ ਰਹਿੰਦੀਆਂ ਨੇ ਹਰ ਟਾਈਮ।
ਹਾਂਜੀ।
ਇਹ ਰੱਜਦੀਆਂ ਨਹੀਂ, ਇਹ ਢਿੱਡ ਨਹੀਂ ਭਰਦਾ।
ਕਿਆ ਬਾਤ ਹੈ। ਮੈਂ ਨਾ ਅੱਜ ਸਵੇਰੇ ਹੀ ਯਾਦ, ਮੈਂ ਕਿਹਾ ਜੇ ਕੈਮਰਾ ਹੁੰਦਾ, ਕੈਮਰੇ ਦਾ ਸਟੈਂਡ ਹੁੰਦਾ ਨਾ, ਕਿੰਨਾ ਵਧੀਆ ਸੀਗਾ।
ਹਾਂ।
ਵੀ ਉੱਥੇ ਖੜ ਕੇ ਸਾਰੇ ਬੰਦੇ ਦਿਖੀ ਜਾਂਦੇ ਆਪਾਂ। ਕਿਆ ਬਾਤ ਹੈ।
ਲਵਾ ਤੇ ਪੈਸੇ ਬਸ ਤਾਂ ਹੀ ਲਵਾਏ ਨੇ।
ਮੈਂ ਤਾਂ ਹਜੇ ਮਨ 'ਚ ਸੋਚ ਰਹੀ ਸੀ।
ਇਹਦਾ ਉਹ ਕਿੱਥੇ ਦੂਈ?
ਕਿਆ?
ਗੇਰ ਤਾਂ।
ਆ ਤੀ। ਆ ਤੀ। ਇਹਨੂੰ ਚਾਹੇ ਐਂ ਲਾ।
ਕੈਮਰਾ ਵੀ ਲਿਆਂਦਾ।
ਇੰਨੇ ਪੈਸੇ ਨਹੀਂ ਕਿ ਕੈਮਰਾ ਵੀ ਲਿਆਵਾਂਗੇ ਜਦੋਂ ਆਪਣੇ 10K subscriber ਹੋ ਜਾਣਗੇ।
ਹਾਂ, ਹਾਂ, ਹਾਂ।
ਹਨਾ?
ਕਾ ਹੋਇਆ ਬਣੇ, ਉਹ ਤਾਂ ਹੋਇਆ ਤਾਂ ਹੈ ਨਹੀਂ ਕੁਛ ਐਤਕੀ ਤੁਹਾਡਾ। ਤਾਂ ਘਟੀਆ ਦਿੱਤੇ ਨੇ।
ਉਹ ਤੇਰਾ ਭਲਾ ਹੋ ਜਾ। ਚੱਲ ਇੰਨੇ ਚਿਰ ਨੂੰ।
ਆ ਦੇਖ, ਇਹ ਚ ਆਊਗਾ 15 ਪ੍ਰੋ ਮੈਕਸ।
ਹਾਂ, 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 ਵੀਡੀਓ ਤਾਂ ਇਹਨੇ ਬਣਾਉਣੀਆਂ ਨੇ ਤੇਰਾਂ ਨੇ।
ਸਾਲਾ ਖਾਸਾ ਹੀ ਖੁੱਲਾ ਔਖਾ। ਐਂ ਕਰ।
ਚਲੋ, ਹੇ ਸੀਰੀ।
ਆ ਦੇ ਦੇ ਨੀਤੂ, ਚਾਹੇ ਐਂ ਮੋੜ ਦੇ।
ਓ ਵਾਓ, ਗੁੱਡ ਆਫਟਰਨੂਨ। ਕਿਵੇਂ ਬਣਾਤਾ?
ਚਾਹੇ ਸਿੱਧੇ ਕਰ ਲਓ।
ਇਹ ਉੱਤੇ ਕਿੰਨਾ ਕੁ ਉੱਚਾ ਹੋ ਸਕਦਾ ਇਹ?
ਬਸ ਉੱਚਾ ਇੰਨਾ ਹੀ ਆ ਇਹ।
ਬਸ ਇੰਨਾ ਕੁ ਆ।
ਹਾਂ, ਇਹਦਾ ਕੀ ਸਹਾਰਾ ਵੇ? ਹੈਂ, ਇਹ ਤਾਂ ਸੌਖੀ ਆ ਤੈਨੂੰ।
ਕਿਹਦਾ?
ਮੈਨੂੰ ਸਮਝਾ ਦੇ ਇਹਦਾ।
ਸਟੈਂਡ ਆ ਬੀਬੀ
ਲੋੜ ਨਹੀਂ ਕੁਛ ਕਰਨ ਦੀ।
ਅੱਛਾ, ਫੋਨ ਚੱਕਣ ਦੀ ਲੋੜ ਨਹੀਂ।
ਹਾਂ, ਜਿਵੇਂ ਕੋਈ ਚੀਜ਼
ਤਾਂ ਉਹ ਚੱਕੇ, ਹਾਂ, ਐਵੇਂ।
ਜਿਵੇਂ ਰਸੋਈ 'ਚ ਵੀਡੀਓ ਬਣ ਜੂਗਾ ਕਰੂਗੀ, ਐਵੇਂ ਨਹੀਂ ਹੁੰਦਾ, ਉਹ ਕੈਮਰਾ ਹੋਰ ਹੈ ਜੀ। ਇਹ ਤਾਂ ਜਿਵੇਂ ਰਸੋਈ 'ਚ ਕੋਈ ਸਬਜ਼ੀ ਸੁਬਜ਼ੀ ਬਣਾ ਰਿਹਾ, ਉਸ ਟਾਈਮ ਇਹ ਸਟੈਂਡ ਯੂਜ਼ ਕਰਕੇ ਆਪਾਂ ਬਣਾ ਸਕਦਾ ਬੰਦਾ, ਇੱਕ ਸਾਈਡ ਕੰਮ ਕਰੀ ਜਾਂਦਾ ਹੈ ਨਾ।
ਆ ਦੇ ਰਹੀ, ਚਾਹੇ ਇੱਧਰ ਫਿੱਟ ਕਰ ਲੈ ਇੱਥੇ।
ਇਹ ਤਾਂ ਸਟੈਂਡ ਜਿਹਾ ਤਾਂ ਅੱਗੇ ਵੀ ਤੁਹਾਡੇ ਕੋਲ ਹੈ ਨਹੀਂ।
ਉਹ ਤਾਂ ਛੋਟਾ ਸੀ ਬੀਬੀ।
ਛੋਟਾ।
ਚਾਹੇ ਬਾਂਹ 'ਚ ਪਾ ਕੇ ਲੈ ਜਾ।
ਉਹ ਬੈਗ ਜੀ ਮੰਗ।
ਅੱਛਾ, ਇੱਧਰ ਨਹੀਂ ਲੱਗਦਾ, ਮੈਂ ਕਿਤੇ ਇੱਧਰ ਵੀ ਲੱਗਣ ਵਾਲਾ।
ਇਹਦਾ ਉਹ ਕਵਰ ਦਿਖਾਇਓ ਮੈਨੂੰ, ਕਵਰ ਕਿੱਥੇ ਆ?
ਆ ਪਿਆ।
ਨਾ, ਦੂਜਾ ਡੱਬਾ ਜਿਹਾ। ਮੈਨੂੰ ਤਾਂ ਲੱਗਾ ਤੇ ਦੂਜਾ, ਨਹੀਂ ਨਹੀਂ, ਡੱਬਾ ਮੈਨੂੰ ਖਾਸ ਲੱਗੇ ਤੇ ਖਾਸਾ ਲੰਬਾ, ਇਹ ਛੋਟਾ ਹੀ ਹੈ।
700-800 ਦਾ ਆਇਆ ਹੋਊ।
ਹੈਂ?
ਇਹਨੂੰ ਚਾਹੇ ਐਂ ਟੰਗ ਲਓ, ਸੱਪ ਬਣ ਜੂ, ਪਤਾ ਨਹੀਂ ਬੀਬੀ।
ਕਿੰਨੇ ਦਾ ਆਇਆ?
1000 ਰੁਪਏ।
ਬਸ ਮੈਂ ਤਾਂ ਉਹਦੇ ਘੱਟ ਦਾ ਹੀ ਦੱਸ।
ਮਿਨੀ ਟ੍ਰਾਈਪੋਡ ਡਿਜੀਟਲ ਟੈਕਸ।
1000।
ਨੀਤੂ, ਆ ਖੁੱਲ ਜਾਂਦਾ ਇਹਦਾ।
400-500 ਦਾ ਤਾਂ ਉਹ ਆ।
ਓਕੇ।
ਚਲੋ ਭਾਈ, ਠੀਕ ਹੈ।
ਵਧੀਆ ਹੈ, ਬਹੁਤ ਸੋਹਣਾ, ਵਧੀਆ ਹੈ।
ਸਮਰਾਲੇ ਵਾਲਿਆਂ ਦੇ ਵਿਆਹ 'ਚ ਫਿਰ ਵੀਡੀਓ ਵੀ ਤਾਂ ਬਣਾਉਣੀ ਅਸੀਂ ਨੇ।
ਉੱਥੇ ਆ ਨਹੀਂ ਨਾ ਲੈ ਕੇ ਚੱਲ ਸਕਦੇ, ਆਹ ਨਹੀਂ ਸਹੀ ਰਹੂਗਾ। ਜਦ ਤੱਕ ਬਾਬਾ ਸੁੱਖ ਰੱਖੇ, ਆਪਣਾ ਜੇ ਚੈਨਲ ਉਹ ਹੋ ਗਿਆ, 10K subscriber ਹੋ ਗਏ, ਫਿਰ ਆਪਾਂ ਵਧੀਆ ਜਿਹਾ ਫੋਨ ਲੈ ਕੇ ਜਾਵਾਂਗੇ, ਲੈ ਕੇ ਆਵਾਂਗੇ, ਜਾਂ ਕੈਮਰਾ। ਮਿਨੀ ਕੈਮਰੇ 'ਚ ਉਹ ਹੋ ਜਾਂਦਾ ਫਿਰ ਟ੍ਰਾਂਸਲੇਸ਼ਨ।
ਸਭ ਤੋਂ ਪਹਿਲਾਂ ਤਾਂ ਮੈਂ ਕੀ ਲਊਂ?
ਕਿੱਥੋਂ ਬੱਸ ਬਿਠਾ ਕੇ ਆਏ ਮੇਰੇ ਮੁੰਡੇ ਨੂੰ ਭਾਈ?
ਉਹ ਦੇਖ ਲਓ, ਇੰਨੀ ਫਿਕਰ ਆ, ਇੰਨੀ ਫਿਕਰ ਆ, ਦੇਖੋ।
ਭਾਈ, ਮੇਰੇ ਮੁੰਡੇ।
ਇੱਥੇ ਚੁੰਗੀ ਤੋਂ ਹੀ ਕਹਤਾ ਵੀ ਵਗ ਜਾ ਹੈ।
ਇੱਥੇ ਮੈਂ ਸਿੱਧ ਬੱਸ ਉੱਥੇ ਜਾਣਾ ਤੇ
ਬਲਜਿੰਦਰ ਕੋਲ ਤਾਰਿਆ ਆ।
ਨਾ, ਬਲਜਿੰਦਰ ਕੋਲ ਤਾਂ ਗਿਆ ਹੀ ਨਹੀਂ ਹੋਣਾ।
ਉਹ ਕਹਿੰਦਾ ਫਿਰ ਉਹ ਬਲਜਿੰਦਰ ਕਹਿੰਦੀ ਮੈਂ ਆਪੇ ਛੱਡ ਆਊਂਗੀ ਵੀਰੇ। ਉਹ ਤਾਂ ਇੱਥੋਂ ਹੀ ਚੁੰਗੀ ਤੋਂ ਚੜਾਤਾ ਟੈਂਪੂ, ਇੱਥੋਂ ਚੁੰਗੀ ਤੇ ਹੀ ਇਹਨੇ ਜਾਣਾ ਤਾਂ।
ਚੱਲ।
ਬੀਬੀ, ਐਡੀ ਦੂਰ ਕਿਹੜਾ ਜਾਊਗਾ? ਉਹ ਪਿਆ ਤੇਲ ਫੂਕਦਾ।
ਉਹੀ ਤਾਂ ਮੈਂ ਕਹਿੰਦੀ ਹਾਂ, ਇੱਥੋਂ ਹੀ ਚੜਾ ਦੇਣੇ ਬਕਸੇ ਵਾਲੇ।
ਜਾਂ ਤੇਲ ਉਹ ਬਹੁਤ ਕਿਹਾ ਨਹੀਂ ਹੋਣਾ ਤੈਨੂੰ।
ਚੱਲੇ ਅਸੀਂ ਆਪਣੇ ਇਹਨਾਂ ਦੇ
ਦੂਜੇ ਘਰ।
ਸਾਡੇ ਘਰਦਿਆਂ।
ਆ ਬੀਬੀ ਸਾਡੇ ਨਾਲ ਹੀ ਰਹਿੰਦੀ ਆ।
ਉਹਨਾਂ ਨੇ ਨਵਾਂ ਘਰ ਬਣਾਉਣਾ ਹੁਣ।
ਓਕੇ। ਹੈਗਾ ਵੀਰਾ ਘਰੇ ਹੀ ਆ?
ਘਰੇ ਹੋਊ। ਇੱਥੇ ਚੂਹਿਆਂ ਵਾਂਗੂ ਖੱਡਾਂ ਜਿਹੀਆਂ ਪੱਟੀਆਂ ਨੇ।
ਚੂਹਿਆਂ ਵਾਂਗੂ ਖੱਡਾਂ ਪੱਟੀਆਂ ਨੇ।
ਆਹ ਕੀ ਆ? ਆਹ ਕੀ ਆ?
ਇਹ ਹੈਗੀ ਆ ਰਸੋਈ ਹਨਾ। ਉਰੇ ਨਿੰਮ ਵੀ ਸੀਗੀ, ਉਹਦੀ ਵੀ ਉਹ ਕੱਢਣੀ ਹੋਊਗੀ। ਚੁੱਪ। ਲੋ, ਆ ਹੈਗੀ ਆ ਮੰਜ਼ਿਲ, ਉਹ ਕਮਰਾ ਹੈ। ਆ ਲੌਬੀ ਆ ਜੂਗੀ ਉਰੇ, ਲੌਬੀ ਨੂੰ ਹੀ ਚੜ੍ਹਨਾ। ਹਾਂਜੀ, ਲੌਬੀ ਨੂੰ ਚੜ੍ਹਨਾ ਬਾਥਰੂਮ ਆ। ਆ ਡਰਾਇੰਗ ਰੂਮ ਆ ਜੀ।
ਠੀਕ ਆ। ਉਹਨੂੰ ਚੁੱਪ ਕਰ।
ਆ ਗਿਆ ਇੱਟਾਂ।
ਬਸ ਇਹਨਾਂ ਨੇ ਕਰ ਦੇਣਾ ਰਾੜਾ ਬੀੜੀ। ਉਹ ਘਰ ਵੀ ਛੋਟਾ ਕਰ ਲਿਆ, ਉਹ ਬਾਹਰ ਤੋਂ ਛੋਟਾ ਕਰ ਲਿਆ, ਉਹ ਛੋਟਾ ਕਰ ਲਿਆ ਇਹਨਾਂ ਨੇ।
ਅੱਛਾ, ਉਹ ਕਾਹਤੋਂ ਉੱਥੇ ਸਟੋਰ ਰੂਮ ਕਰਨਗੇ ਹਨਾ, ਮੈਨੂੰ ਲੱਗਦਾ।
ਉਹ ਸਟੋਰ ਕਰ ਲੈਣਾ।
ਹੁਣ ਕਰ, ਹਟਦਾ ਹੀ ਨਹੀਂ।
ਦੇਖਿਆ, ਇਹ ਕਮਰਾ ਹੋ ਗਿਆ। ਇੱਕ ਕਮਰਾ
ਉਹ ਪਰੇ।
ਅੱਛਾ, ਠੀਕ ਆ।
ਆਹ ਮਿੱਟੀ ਕੀ ਪਾਉਣੀ ਹੈ?
ਉਹ ਤਾਂ ਗਈ ਵੀ ਆ ਨੀ ਛੋਟੀ ਤਾਂ।
ਤੜਕਾ ਲਾ ਕੇ ਹਟੀ ਆਂ।
ਇਹਨੇ ਜਾਣਾ ਨਹੀਂ ਟਿਊਸ਼ਨ?
ਅੱਜ ਨਹੀਂ ਜਾਣਾ।
ਚੱਲ।
ਪੇਪਰ ਹੋ ਗਏ ਹੁਣ, ਤਾਂ ਕਰਕੇ ਉਹ ਦੋ ਟਾਈਮ ਪੜ੍ਹਾਉਂਦੀ ਹੁੰਦੀ ਸੀ ਪੇਪਰਾਂ ਕਰਕੇ।
ਠੀਕ ਆ।
ਜੇ ਤੂੰ ਮੇਰੇ ਤੇ ਕਰਿਆ।
ਬਸ ਮਾੜਾ ਜਿਹਾ ਗੇੜਾ ਕੱਢਣ।
ਪਾਪਾ ਦੇਖ ਦਾਈ ਦੇਖਿਆ, ਤੇਰੇ ਪਹਿਲੇ ਕਰਤਾ ਸੀ। ਇਹ ਮੈਂ ਨਹੀਂ
ਆ ਪੁੱਠਾ ਪਾ ਰੱਖਿਆ ਨੇ ਕਮੀਜ਼।
ਕੁੜੀਆਂ ਵਾਂਗੂ ਕਰ ਰੱਖਿਆ, ਕੁੜੀ ਆ ਇਹ। ਇਹ ਕੁੜੀ ਆ, ਤਾਂ ਕਰਕੇ ਦੂਰੋਂ ਪਾਇਆ ਹੋਇਆ।
ਮੈਂ ਕਿਹਾ ਪੁੱਠਾ ਪਾ ਰੱਖਿਆ ਨੇ।
ਓਏ ਨੰਗੇ ਪੈਰੀਂ ਫਿਰਦਾ ਤੇਰਾ।
ਬਿਮਾਰ ਹੋਊਗਾ ਇਹ, ਬਿਮਾਰ।
ਆਹ ਪਾਣੀ ਵਾਲਾ ਪਾਈਪ ਇੱਧਰ।
ਹਨਾ, ਆਹ ਪੈਪ।
ਇਹ ਪੈਪ ਪੁਰਾਣੀ ਫੀਟ ਦਾ, ਉਹ ਪੁਰਾਣੀ, ਨਾ ਨਾ, ਪੁਰਾਣੀ ਤਾਂ ਨਹੀਂ ਹੈਗੀ।
ਆਹ ਲੂਬੀ ਖੁੱਲੀ ਵਧੀਆ।
ਹੈਂ?
ਲੂਬੀ ਵਧੀਆ ਇਹਨਾਂ ਦੀ ਖੁੱਲੀ ਆ। ਆਹ ਲੂਬੀ ਆ ਸਾਰੀ ਉੱਥੋਂ ਲੈ ਕੇ ਆਹ ਸਾਰੀ ਐਵੇਂ, ਉਹ ਵਾਸ਼ਰੂਮ ਆ ਕੰਨੀ, ਇਹ ਚੀਜ਼ ਠੀਕ ਆ, ਵਧੀਆ।
ਉਹਦੇ ਲੈਵਲ 'ਚ ਹੋਊ ਸਾਰਾ ਕੁਝ। ਹਨਾ? ਉਹਦੇ ਲੈਵਲ 'ਚ ਹੀ ਹੋਊ।
ਮੈਂ ਕਿਹਾ ਲੂਬੀ ਵਧੀਆ ਖੁੱਲੀ ਜੀ। ਲੂਬੀ ਵਧੀਆ ਲੰਬੀ ਸਾਰੀ। ਆ ਸਾਰੀ ਲੂਬੀ ਹੋ ਜੂਗੀ। ਫਿਰ ਉਹ ਵਾਸ਼ਰੂਮ ਹੋ ਜੂਗਾ ਉਧਰ।
ਵਾਸ਼ਰੂਮ ਵਿੱਚ ਆ।
ਕੱਢ ਦਿੰਨੀ ਆ ਬੀਬੀ।
ਪਿੱਛੇ ਸੈੱਟ ਆ ਗਈ ਸੈਟਿੰਗ, ਹਨਾ?
ਆ ਗਿਆ, ਲੈ ਲੈ। ਠੀਕ ਆ, ਲੁੱਬੀ ਵੀ ਕਰ ਲੰਬੀ ਹਨਾ।
ਨਾਲੇ ਉਰੀ ਕੱਪੜੇ ਧੋਏ ਜਾਇਆ ਕਰਨਗੇ ਅੰਦਰ ਦੇ ਅੰਦਰ।
ਨਾ, ਕੱਪੜੇ ਬਾਹਰ ਖੇਤਾਂ 'ਚ ਧੋਣੇ।
ਨਹੀਂ ਵੀ ਘਰ ਦੇ ਅੰਦਰ, ਜਿਵੇਂ ਆਪਾਂ ਨੇ ਤਾਂ ਬਾਹਰ ਆ ਸਿਸਟਮ, ਉਹ ਗੱਲ ਆ ਜੀ।
ਆਪਣੇ ਵੀ ਅੰਦਰ ਆ ਜੂਗਾ।
ਵਧੀਆ, ਠੀਕ ਹੈ।
ਪਹਿਲਾਂ ਦੇਖ ਕੇ ਬਾਅਦ ਚ ਦੇਖਾਂਗੇ। ਫੇਰ ਕਰ ਲਾਂਗੇ, ਹੌਲੀ ਹੌਲੀ ਕਰਾਂਗੇ ਆਪਾਂ ਤਾਂ ਬਾਈ। ਹਾਲੇ ਤਾਂ ਉਹੀ ਠੀਕ ਆ।
ਅੱਛਾ, ਨਹੀਂ ਵੈਸੇ ਮੈਨੂੰ ਕਈਆਂ ਨੇ, ਪਤਾ ਨਹੀਂ ਕਈਆਂ ਨੇ ਕਿਹਾ, ਕਹਿੰਦੇ ਤੁਹਾਡੇ ਘਰ ਤਾਂ ਹੀ ਇੰਨਾ ਵਧੀਆ, ਕਹਿੰਦੇ ਤੁਸੀਂ ਉਈਓ ਕਰੇਂਗੇ। ਮੈਂ ਕਿਹਾ ਨਹੀਂ, ਜਿਹੜੇ ਸ਼ੌਂਕ ਨੇ ਕਿਉਂ ਨਹੀਂ ਕਰਦੇ।
ਕਰਾਂਗੇ, ਨਾ ਨਾ, ਬਾਹਰ ਕਰਾਂਗੇ ਬਸ।
ਬਾਹਰ ਅੰਡਰਗਰਾਊਂਡ ਰੂਮ ਜਿਹੜੀ ਸਲਾਹ ਹੈ ਕਮਰੇ ਚੇਂਜ ਕਰਵਾਉਣ ਦੀ।
ਅੰਦਰਲਾ ਤਾਂ ਕੁਝ ਵੀ ਨਹੀਂ ਕਰਦੇ, ਉਹ ਤਾਂ ਸਹੀ ਨੇ ਸਾਰਾ।
ਨਾ, ਉਹ ਸਾਰਾ ਕੁਝ ਸਹੀ ਹੈ, ਬਟ ਉਹ ਥੋੜੇ ਵਧੀਆ ਹੋਰ ਕਰਾਵਾਂਗੇ। ਬਾਕੀ ਸਮੇਂ ਦੀ ਗੱਲ ਆ, ਕਦੋਂ ਹੋਊਗਾ, ਕਦੋਂ ਸਮਾਂ ਆਊਗਾ। ਇਹ ਯਾਰ, ਆਹ ਬੂਟੇ ਜਿਹੇ ਕਿੰਨੇ ਸੋਹਣੇ ਲੱਗਦੇ ਨੇ। ਉਧਰ ਵੀਰੇ ਦੀ ਕਾਲ ਆ ਗਈ ਹੈ।
ਉੱਥੇ ਪੌੜੀ ਚੜ੍ਹੂਗੀ ਨਾ ਉੱਪਰ ਨੂੰ।
ਆਹੋ, ਅੰਦਰ ਆ ਜਾਊਗੀ ਨਾਲੇ।
ਓਕੇ, ਠੀਕ ਹੈ। ਉਹ ਜਗ੍ਹਾ ਤੇ ਐਂ ਚੜੂਗੀ ਪੌੜੀ, ਉਹ ਜਗ੍ਹਾ ਤੇ ਐਂ ਪੌੜੀ ਚੜੇਗੀ, ਠੀਕ ਹੈ।
ਪਹਿਲਾਂ ਗਲਤ ਪੱਟਤੀ ਸੀ ਉਹਨਾਂ ਨੇ।
ਅੱਛਾ।
ਰਸੋਈ ਏਡੀ ਉਹ ਕਰਤੀ ਸੀ।
ਹਾਂ, ਰਸੋਈ ਮੈਂ
ਆਊਟ ਲੱਗੂਗਾ ਉੱਧਰ।
ਹਾਂ।
ਪਰਲੇ ਪਾਸੇ। ਹੁਣ ਇਹ ਦਰਵਾਜ਼ਾ ਵਧੀਆ ਲੱਗੂ ਉੱਧਰੋਂ।
ਬਸ।
ਵੱਖ ਤੇ। ਨਹੀਂ ਫਿਰ ਉੱਥੇ ਬਾਹਰ ਨਿਕਲਣਾ ਸੀ ਦਰਵਾਜ਼ਾ। ਐਸ ਲੋਟ।
ਤੇ ਜਾਣੀ ਰਸੋਈ ਦੇ ਨਾਲ ਦਰਵਾਜ਼ਾ ਆ ਗਿਆ।
ਹਾਂ, ਸਾਹਮਣੇ ਦਰਵਾਜ਼ਾ।
ਇੱਟ ਵੀ ਬਹੁਤ ਮਹਿੰਗੀ।
ਇੱਧਰ ਰਸੋਈ ਤੇ ਹੀ ਉਹ ਕੋਣਾ ਜਿਹਾ ਰਹਿ ਜਾਂਦਾ ਸ਼ੀਸ਼ੇ ਵਾਲਾ ਹਨਾ, ਗਰਿੱਲ।
ਕਿੰਨੇ ਦੀ? ਹਜ਼ਾਰ ਆ?
ਆ ਉਰੇ ਆਊਗੀ ਉਹ ਗਰਿੱਲ।
ਹਾਂ।
ਹਾਂ, ਇਹ ਸਹੀ ਹੈ।
ਪਹਿਲਾਂ ਡੀਲਰ ਤੋਂ ਮੰਗਾਈ ਤੀ ਕਾ।
ਮੇਰੀ ਬੀਜੀ ਹੋਈ ਨਾ, ਦੇਖੋ, ਹੋ ਗਈ। ਆਏ ਹਾਏ, ਐਨਕਾਂ ਲਈ ਜਾਂਦਾ ਹੀਰਾ। ਆਪਣੇ ਜਿਹੜੇ ਖੰਭੇ ਜਿਹੇ ਲਾਏ ਸੀ ਇਹਨਾਂ 'ਚ, ਉਹ ਤਾਂ ਲਾਈਆਂ ਨਹੀਂ ਜੀ ਤਾਰਾਂ।
ਕਿਹੜੇ ਖੰਭੇ ਲਾਏ ਸੀ?
ਜਿਹੜੇ ਉਹ ਲੋਹੇ ਵਾਲੇ ਖੜੇ ਕਰੇ ਨੇ ਦੋ।
ਉੱਥੇ ਤਾਰਾਂ ਥੋੜ੍ਹਾ ਲੱਗਣੀਆਂ, ਆਪਣੇ ਕੱਪੜੇ ਬੰਨ੍ਹਣੇ, ਉੱਥੇ ਰੱਸੀਆਂ ਬੰਨ੍ਹਣੀਆਂ ਨੇ ਬਸ।
ਓਕੇ।
ਸਮਝਦਾਰ ਨੂੰ ਤਾਂ ਇੰਨਾ ਤੇ ਬਹੁਤ ਪੈਸਾ ਜੇ ਡੰਗਰ ਨੂੰ ਜਿਹੜਾ ਕੁਛ ਮਰਜ਼ੀ ਲਾਈ।
ਸਹੀ ਗੱਲ ਹੈ ਜੀ। ਆਹ ਦੇਖੋ ਕਿੰਨੀ ਸੋਹਣੀ ਹੋ ਗਈ ਹਨਾ।
ਖੜਾ ਤਾਂ ਲੈ ਕਿਤੇ।
ਆਹ ਦੇਖੋ ਖੜ ਗਿਆ। ਮੇਰੀ ਬੀਜੀ ਹੋਈ ਹੈ ਇਹ ਮੇਰੀ। ਚਾਅ ਤਾਂ ਬਥੇਰਾ ਹੁੰਦਾ ਆਪਣੀ ਚੀਜ਼ ਬੀਜੀ ਦਾ ਹਨਾ ਵੀ ਹੋਊਗੀ।
ਵੱਢ ਵੀ ਤੂੰ ਹੀ ਲਈ ਹੁਣ।
ਓਕੇ, ਮੈਂ ਬੰਦੇ ਬੁਲਾ ਕੇ ਵਢਾ ਲੂੰਗੀ। ਚਲ। ਆ ਵੀ ਇੱਧਰ ਉੱਧਰ ਨੂੰ ਹਲਦੀ ਵਧੀਆ ਹੋ ਗਈ। ਇਹ ਕਦੋਂ ਪੱਟੀ ਦੀ ਹੈ ਜੀ ਹਲਦੀ?
ਗਾਹਾਂ ਪੱਟੀ ਆ।
ਓਕੇ, ਚਲੋ। ਯਾਰ ਲੜੀਆਂ ਤਾਰਨੀਆਂ ਪਈਆਂ ਨੇ, ਕਿੰਨੇ ਦਿਨ ਹੋ ਗਏ, ਕਿੰਨੇ ਦਿਨਾਂ ਦੇ ਗਾਹ ਪਾ ਰਹੇ ਆ। ਆ ਦੇਖੀ, ਮੈਂ ਵੀ ਉਹੀ ਕਹਿ ਰਹੀ ਸੀਗੀ।
ਇਹਦੇ ਨਾਲ ਰੰਗ ਪਟਾ।
ਆ ਦੇਖੋ, ਜਿਹੋ ਜਿਹਾ ਕਰੇਲਾ ਉਹੋ ਜਿਹੇ ਸੰਤਰੇ। ਉਹ ਸੰਗਤ ਦਾ ਅਸਰ ਪੈ ਗਿਆ। ਇੱਕ ਉਹ ਵੀ ਆ ਕਰੇਲਾ, ਰੰਗ ਏ ਵਟਾ ਗਏ।
ਚੱਲ ਅੰਦਰ।
ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ, ਆਟਾ ਊਟਾ ਗੁੰਨਦੇ ਹਾਂ। ਉਹ ਨਿੰਬੂ ਕਾਫੀ ਹੋਏ ਹੋਏ ਨੇ, ਨਿੰਬੂ ਤੋੜਨੇ ਵਾਲੇ ਨੇ। ਹੋਰ ਨਾਲੇ ਆ ਕਰਾਂਗੇ, ਲੜੀਆਂ ਲੁੜੀਆਂ ਲਾਉਂਦੇ ਆ।
ਕੱਲ੍ਹ ਨੂੰ।
ਕੱਲ੍ਹ ਨੂੰ। ਓਕੇ।
ਅੱਜ ਲਾ ਦਾਂਗੇ ਮਾਮੀ।
ਸੋ ਲੋ ਜੀ, ਮੈਂ ਆਹ ਸੂਟ ਸਟਿਚ ਕੀਤਾ ਸੀਗਾ ਅੱਜ। ਹਾਂ, ਅੱਜ ਹੀ ਕੀਤਾ ਮੈਂਨੇ, ਸਵੇਰੇ ਲੱਗੀ ਸੀਗੀ, ਬਸ ਹੁਣ ਹੋ ਗਿਆ, 8:30 ਹੋ ਗਏ। ਬਾਕੀ ਮੈਂ ਹੁਣੇ ਲੱਗੀ ਸੀ, ਬਾਹਾਂ ਹੀ ਰਹਿੰਦੀਆਂ ਸੀ ਇਹਦੇ ਜਾਣੀਆਂ। ਸੋ ਇਹ ਮੰਮਾ ਦਾ ਸੂਟ ਸੀਗਾ, ਇਹ 'ਤੇ ਨਾ ਮੈਂਨੇ ਸਿਰਫ ਪਾਈਪਿੰਗ ਨਾਲ ਕੰਮ ਕੀਤਾ, ਚੌਰਸ ਗਲਾ ਕੀਤਾ। ਮੰਮਾ ਨੂੰ ਗਲਿਆਂ 'ਤੇ ਲੈਸ ਲਾਣੀ, ਪਾਈਪਿੰਗ ਲਾਣੀ ਵਧੀਆ ਨਹੀਂ ਲੱਗਦੀ। ਉਹ ਕਹਿ ਰਹੇ ਸੀ ਵੀ ਚਲੋ ਜੇ ਕਰਨਾ ਹੋਵੇ ਤਾਂ ਬਟਨ ਲਾ ਦੀਂ। ਤੇ ਜੇ ਮੈਂ ਬਟਨਾਂ ਬਾਰੇ ਸੋਚਿਆ, ਫਿਰ ਉਹ ਕਹਿੰਦੇ ਵੀ ਚੱਲ ਵੀ ਘਰੇ ਪਾਉਣਾ ਹਨਾ, ਘਰ 'ਚ ਵੀ ਇੰਨਾ ਕਾਹਨੂੰ ਤੂੰ ਮੱਥਾ ਮਾਰੇਂਗੀ ਆਪਣਾ, ਵੀ ਕੋਈ ਹੋਰ ਸੂਟ ਤਿਆਰ ਕਰ ਦੀਂ। ਸੋ ਬਾਕੀ ਹੁਣ ਅੱਗੇ ਸੂਟ ਸੋਹਣੇ ਸੋਹਣੇ ਹੋਣਗੇ ਤਿਆਰ। ਇੱਕ ਮੇਰਾ ਸੂਟ ਖੁਦ ਹੈ, ਉਹ ਵੀ ਉਹਦੀ ਪ੍ਰਿੰਟ ਸਲਵਾਰ ਹੈ ਐਂਡ ਕਮੀਜ਼ ਪ੍ਰਿੰਟਡ ਹੈ, ਐਂਡ ਉਹ ਮੈਨੂੰ ਗਗਨ ਦੀਦੀ ਨੇ ਦਿੱਤਾ ਹੈ, ਤੇ ਮੈਂ ਉਹ ਸੂਟ ਤਿਆਰ ਕਰੂੰਗੀ ਆਪਣਾ ਵਧੀਆ ਜਿਹਾ। ਸੋ ਬਾਕੀ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਆਹ ਸੂਟ ਕਿਵੇਂ ਦਾ ਲੱਗਿਆ। ਇਹ ਫਿਟਿੰਗ ਮੰਮਾ ਨੇ ਪਾ ਕੇ ਦੇਖੀ ਸੀਗੀ, ਵਧੀਆ ਆ ਗਈ ਫਿਟਿੰਗ। ਸੋ ਬਾਕੀ ਮੈਨੂੰ ਨਾ ਸਮਝ ਨਹੀਂ ਆ ਰਿਹਾ ਸੀ, ਮੈंਨੇ ਵੀਡੀਓ ਐਂਡ ਕਰਨੀ ਸੀ ਕਿਉਂਕਿ ਹੁਣ ਸ਼ਾਮ ਦਾ ਟਾਈਮ ਹੋ ਗਿਆ, ਸਵੇਰ ਦੇ ਵਲੌਗ ਬਣ ਰਿਹਾ ਸੀ, ਤਾਂ ਕਰਕੇ ਫਿਰ ਮੰਮਾ ਕਹਿੰਦੇ ਵੀ ਚੱਲ ਸੂਟ ਦਿਖਾ ਦੇ ਵੀ ਚੱਲ ਤੂੰ ਸੀਊਤਾ ਹੈ, ਹੈ ਨਾ। ਅਤੇ ਬਾਕੀ ਇਹਦੀ ਸਲਵਾਰ ਵੀ ਰੈਡੀ ਹੈ, ਹੁਣ ਮੇਰੇ ਇੱਕ ਸੂਟ ਰੈਡੀ ਹੋ ਗਿਆ ਅਤੇ ਬਸ ਹੁਣ ਮੇਰੇ ਕੋਲ ਕਾਫੀ ਹਜੇ ਪਏ ਨੇ ਮੇਰੇ ਕੋਲ ਸੂਟ ਕਾਫੀ, ਹੁਣ ਬਸ ਕੰਮ ਨਿਬੇੜ ਹੀ ਦੇਣਾ ਸਾਰੇ ਸੂਟਾਂ ਦਾ, ਕਿਉਂਕਿ ਸਾਡੇ ਘਰ ਘਰ ਵਾਲੇ ਸੂਟ ਨੇ। ਹੁਣ ਅੱਗੇ ਵਿਆਹ ਫੰਕਸ਼ਨ ਆ ਰਹੇ ਨੇ, ਤਾਂ ਕਰਕੇ ਉਹਨਾਂ ਵਾਲੇ ਸੂਟ ਵੀ ਮੈਂ ਹੁਣ ਘਰੇ ਹੀ ਸਿਉਂਗੀ, ਵਧੀਆ ਸੂਟ ਨੇ। ਅਤੇ ਇੱਕ ਲਾਈਨਿੰਗ ਵਾਲੇ ਸੂਟਾਂ ਵਾਸਤੇ ਜਿਹੜੀ ਟੇਪ ਯੂਜ਼ ਕਰ ਰਹੀ ਹਾਂ ਮੈਂ ਹੁਣ, ਉਹ ਮੈਂ ਇੱਕ ਅੱਧੇ ਦਿਨ 'ਚ ਸ਼ਾਇਦ ਮੈਂ ਕਟਿੰਗ ਕਰਾਂ। ਹਜੇ ਮੈਨੂੰ ਜਿਹੜਾ ਮੇਰੇ ਇੱਕ ਸੂਟ ਕੱਟਿਆ ਹੋਇਆ ਦੀਦੀ ਦਾ, ਪਹਿਲਾਂ ਮੈਂ ਉਹਨੂੰ ਨਿਬੇੜ ਦੇਵਾਂ, ਉਸ ਤੋਂ ਬਾਅਦ ਫਿਰ ਮੈਂ ਲਾਈਨਿੰਗ ਵਾਲੇ ਸੂਟਾਂ ਦੀ ਸਟਾਰਟਿੰਗ ਕਰੂੰਗੀ। ਅਤੇ ਫਿਰ ਮੈਂ ਉਹ ਤੁਹਾਨੂੰ ਸਾਰੇ ਜਣਿਆਂ ਨੂੰ ਵਲੌਗ 'ਚ ਜ਼ਰੂਰ ਦਿਖਾਊਂਗੀ ਵੀ ਮੈਂ ਲਾਈਨਿੰਗ ਵਾਲੇ ਸੂਟ ਨੂੰ ਕਿਵੇਂ ਤਿਆਰ ਕਰਦੀ ਹਾਂ। ਮਤਲਬ ਲਾਈਨਿੰਗ ਵਾਲੇ ਸੂਟ ਨਾ ਔਖਾ ਲੱਗਦਾ, ਬਟ ਜਿਹੜਾ ਤਰੀਕਾ ਮੇਰਾ ਹੈ ਨਾ, ਜਦ ਮੇਰੇ ਕੋਲ ਟੇਪ ਵੀ ਨਹੀਂ ਸੀਗੀ ਨਾ, ਮੈਂ ਉਸ ਟਾਈਮ ਵੀ ਫਿਰ ਮੈਂ ਉਹ ਤਰੀਕਾ ਵਰਤਣ ਲੱਗ ਗਈ ਤੀ। ਮਤਲਬ ਮੈਨੂੰ ਭਾਬੀ ਨੇ ਦੱਸਿਆ ਤੀ ਵੀ ਤੂੰ ਐਵੇਂ ਐਵੇਂ ਸਾਈਡਾਂ 'ਤੇ ਲਾ ਲਿਆ ਕਰੀਂ, ਅਤੇ ਫਿਰ ਮੈਨੇ ਹੋਰ ਦਿਮਾਗ ਲਾ ਕੇ, ਆਪਣਾ ਦਿਮਾਗ ਯੂਜ਼ ਕਰਕੇ ਮੈਂ ਨਾ ਸਿਊਣਾ ਹੀ ਮਾਰਨ ਲੱਗ, ਕੱਚੀ ਸਿਲਾਈ ਜਿਹੀ ਮਾਰ ਕੇ ਲਾਈਨਿੰਗ 'ਤੇ ਕੱਪੜੇ ਨਾਲ, ਤਾਂ ਉਹ ਤਰੀਕਾ ਵੀ ਮੈਨੂੰ ਠੀਕ, ਉਹਦੇ ਨਾਲ ਵੀ ਮੇਰਾ ਕੱਪੜਾ ਹਿਲਦਾ ਨਹੀਂ ਸੀ, ਇੱਕ ਜਗ੍ਹਾ ਸਟੇ ਰਹਿੰਦਾ ਸੀਗਾ ਅਤੇ ਲਾਈਨਿੰਗ 'ਚ ਵਲ ਵੀ ਨਹੀਂ ਪੈਂਦੇ ਸੀਗੇ। ਸੋ ਮੈਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਊਂਗੀ ਵੀ ਹੁਣ ਵੀ ਉਹ ਤਰੀਕਾ ਵੀ ਦਿਖਾਊਂਗੀ, ਬਾਕੀ ਟੇਪ ਵਾਲਾ ਵੀ ਦਿਖਾਊਂਗੀ। ਸੋ ਅੱਗੇ ਵਲੌਗਸ ਨੂੰ ਜ਼ਰੂਰ ਦੇਖਿਓ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਤੇ ਮੈਨੂੰ ਮੇਰੇ ਮਾਮਾ ਮਾਮੀ ਬਹੁਤ ਸਪੋਰਟ ਕਰਦੇ ਨੇ, ਉਹਨਾਂ ਕਰਕੇ ਮੈंਨੇ ਚੈਨਲ ਓਪਨ ਕੀਤਾ। ਸੋ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਮਤਲਬ ਸਾਡਾ ਫੈਮਿਲੀ ਵਲੌਗ ਹੈ, ਫੈਮਿਲੀ ਉਹ ਹੈ। ਬਾਕੀ ਅੱਗੇ ਬਹੁਤ ਸੋਹਣੇ ਸੋਹਣੇ ਵੀਡੀਓਜ਼ ਆਉਣਗੀਆਂ। ਸੋ ਚੈਨਲ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਅੱਜ ਮੈਂ ਸਟੈਂਡ 'ਤੇ ਕਰ ਰਹੀ ਹਾਂ। ਹੁਣ ਨਾ ਇਹ ਸਟੈਂਡ ਦਾ, ਅੱਜ ਜਿਹੜਾ ਤੁਹਾਨੂੰ ਸਟੈਂਡ ਸਵੇਰੇ ਦਿਖਾਇਆ, ਉਹ ਸਟੈਂਡ 'ਤੇ ਮੈंਨੇ ਫੋਨ ਰੱਖਿਆ ਹੋਇਆ। ਬਹੁਤ ਵਧੀਆ ਸਟੈਂਡ ਆ ਇਹ। ਮਤਲਬ ਜਿਵੇਂ ਮੈਨੂੰ ਨਾ ਔਖਾ ਹੋ ਜਾਂਦਾ ਸੀ, ਜਿਵੇਂ ਹੁਣ ਮੰਮਾ ਹੋਣੀ ਅੰਦਰ ਕੰਮ ਕਰ ਰਹੇ ਨੇ ਜਦ ਤੱਕ, ਫਿਰ ਮੈਂ ਆਪਣਾ ਸਟੈਂਡ 'ਤੇ ਜਿਵੇਂ ਮਰਜ਼ੀ ਹੈ ਨਾ ਵਲੌਗ ਬਣਾ ਲੈਂਦੀ ਹਾਂ। ਦਿਖਾਉਂਦੀ ਤੁਹਾਨੂੰ ਮੈਂ ਸਟੈਂਡ ਮੇਰਾ, ਆਹ ਦੇਖੋ। ਹੁਣ ਮੈਂ ਸਟੈਂਡ ਲਾ ਕੇ ਨਾ ਮੇਰਾ ਕੰਮ ਕਾਫੀ ਆਸਾਨ ਹੋ ਗਿਆ ਤੇ ਨਾ ਉਹ ਨਹੀਂ ਹੈਗੀ, ਕੀ ਕਹਿੰਦੇ ਨੇ, ਲਾਈਟਿੰਗ ਪੈ ਰਹੀ। ਮੈਂ ਤੁਹਾਨੂੰ ਇੱਧਰ ਦਿਖਾਉਂਦੀ ਹਾਂ। ਆਹ ਦੇਖੋ, ਆਹ ਸਟੈਂਡ ਆ। ਇਹ ਸਟੈਂਡ ਬਹੁਤ ਸਹੀ ਹੈ, ਹੈ ਨਾ, ਜਿਵੇਂ ਮਰਜ਼ੀ ਬੰਦਾ ਬਣਾ ਲਵੇ। ਬਾਕੀ ਜਿਵੇਂ ਰਸੋਈ 'ਚ ਮੈਂ ਕੰਮ ਕਰਦੀ ਹਾਂ, ਕੰਮ ਟਾਈਮ ਵੀ ਮੈਂ ਹੈ ਨਾ ਬਣਾ ਸਕਦੀ ਹਾਂ ਵੀਡੀਓਸ, ਤਾਂ ਇਹ ਚੀਜ਼ ਬਹੁਤ ਵਧੀਆ ਰਹੀ। ਪਹਿਲਾਂ ਤਾਂ ਮੈਂ ਮਜ਼ਾਕ ਹੀ ਕਰ ਰਹੀ ਸੀ ਵੀ ਤੁਸੀਂ ਕਾਹਤੋਂ ਲਿਆਂਦਾ, ਊਈਂ ਖਰਚਾ ਕਰੀ ਜਾਂਦੇ ਹੋ ਬੇਫਾਲਤੂ ਦਾ, ਬਟ ਹੁਣ ਮੈਨੂੰ ਅਹਿਸਾਸ ਹੋ ਰਿਹਾ ਵੀ ਵਧੀਆ ਹੈ। ਸੋ ਬਾਕੀ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ, ਹੈ ਨਾ। ਸੋ ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਲਈ, ਜਦ ਤੱਕ ਸਾਰਿਆਂ ਨੂੰ ਟਾਟਾ, ਬਾਏ ਬਾਏ।